ਤੇ ਆਮ ਘਰਾਂ ਦੇ ਪੁੱਤ ਆ ਰਹੇ ਨੇ, ਹਰ ਰੋਜ਼ ਆ ਰਹੇ ਨੇ। ਜਿੰਨੀਆਂ ਵੀ ਕੋਈ ਰਿਟਾਇਰਮੈਂਟ ਹੁੰਦੀ ਹੈ, ਕੋਈ ਕਮਿਸ਼ਨ ਦੇ ਮੈਂਬਰ ਬਣਾਉਣੇ ਆ, ਸਾਡੇ ਧੀਆਂ ਪੁੱਤ ਬਣਾਉਣੇ ਆ। ਕੀ ਗੱਲ ਬਈ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਦੀ ਕੁਰਸੀ ਤੇ ਬਹਿਣਾ ਨਹੀਂ ਆਉਂਦਾ? ਹਰ ਗੱਲ 'ਚ ਇਹਨਾਂ ਦੇ ਚਾਚੇ, ਭਤੀਜੇ, ਸਾਲੇ, ਜੀਜੇ ਇਹੀ ਨਹੀਂ ਮੁੱਕਦੇ ਯਾਰ। ਆਮ ਲੋਕ ਕਿਉਂ ਕਦੋਂ ਆਉਣਗੇ ਬਈ? ਮਿਹਨਤ ਉਹ ਵੀ ਕਰ ਰਹੇ ਨੇ। ਆਮ ਲੋਕਾਂ ਦੇ ਧੀਆਂ ਪੁੱਤਾਂ ਦੀ ਵਾਰੀ ਆ ਰਹੀ ਹੈ। ਸੋ ਇਹਨਾਂ ਦੇ ਮਗਰ ਨਾ ਲੱਗਿਓ, ਕਾਂਗਰਸ ਵਾਲੇ ਆ, 24 ਘੰਟੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ। ਮੈਂ ਮਾੜਾ ਕੀ ਕਰਤਾ ਜੀ, ਮੈਨੂੰ ਇਹ ਦੱਸ ਦਿਓ। 43,000 ਮੈਂ ਨੌਕਰੀਆਂ ਦੇਤੀਆਂ, ਕਦੇ ਕਾਂਗਰਸ ਬੋਲੀ? ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਕਦੇ ਕਾਂਗਰਸ ਬੋਲੀ? 600 ਯੂਨਿਟ ਤੁਹਾਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ ਬਹੁਤ ਸਾਰੇ ਘਰਾਂ ਨੂੰ, ਕਦੇ ਕਾਂਗਰਸ ਬੋਲੀ? 1 ਕਰੋੜ ਰੁਪਇਆ ਸ਼ਹੀਦ ਫੌਜੀ ਨੂੰ, ਜਵਾਨ ਨੂੰ ਮਾਨ ਸਨਮਾਨ ਉਹਦੀ ਕੁਰਬਾਨੀ ਦਾ, ਰੱਬ ਨਾ ਕਰੇ ਸ਼ਹੀਦੀ ਹੋ ਜੇ, ਕਦੇ ਕਾਂਗਰਸ ਬੋਲੀ? 16 ਟੋਲ ਪਲਾਜ਼ੇ ਬੰਦ ਕਰਾਤੇ, 60 ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗ ਗਿਆ, ਕਦੇ ਕਾਂਗਰਸ ਬੋਲੀ? ਨਾ ਨਾ ਨਾ। ਬਾਬਾ ਐਸੀ ਭਗਵੰਤ ਮਾਨ ਨੂੰ ਗਾਲਾਂ ਕੱਢੋ, ਤੜਕੇ ਉੱਠ ਕੇ ਗਾਲਾਂ ਕੱਢੋ, ਉਹੀ ਐਵੇਂ ਹੀ ਲੱਗੀ ਜਾਂਦੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਫਿਕਰ ਨਹੀਂ, ਜੋ ਮਰਜ਼ੀ ਕਰੀ ਜਾਣ, ਗਾਲਾਂ ਤੜਕੇ ਕੱਢਣ ਲੱਗ ਜਾਂਦੇ। ਹਾਂ, ਜੇ ਸੁਖਬੀਰ ਬਾਦਲ ਬਣ ਜੇ ਮੁੱਖ ਮੰਤਰੀ, ਕੋਈ ਪ੍ਰੋਬਲਮ ਨਹੀਂ। ਪ੍ਰਤਾਪ ਬਾਜਵਾ ਜਾਂ ਕੈਪਟਨ ਵਰਗੇ ਲੁਟੇਰੇ ਬਣ ਜਾਣ ਤਾਂ ਕੋਈ ਪ੍ਰੋਬਲਮ। ਭਗਵੰਤ ਮਾਨ ਬਣ ਗਿਆ, ਬਹੁਤ ਮਾੜੀ ਗੱਲ ਹੈ ਵੀ, ਬਹੁਤ ਮਾੜੀ ਗੱਲ ਹੈ ਵੀ, ਬਹੁਤ ਮਾੜੀ ਗੱਲ। ਕਮਾਲ ਹੈ ਯਾਰ। ਉਹ ਜਿਨ੍ਹਾਂ ਦੇ ਪਿਓ ਸਮਗਲਿੰਗ ਕਰਦੇ ਰਹੇ ਐ ਸੋਨੇ ਦੇ ਬਿਸਕੁਟਾਂ ਦੀ, ਉਹ ਸਾਡੇ ਤੇ ਸਵਾਲ ਉਠਾਉਂਦੇ ਆ ਯਾਰ। ਅਸੀਂ ਤਾਂ ਭਾਈ, ਅਸੀਂ ਸੋਨੇ ਦੇ ਬਿਸਕੁਟਾਂ ਵਾਲੇ ਨਹੀਂ ਹੈਗੇ, ਅਸੀਂ ਤਾਂ ਆਟੇ ਦੇ ਬਿਸਕੁਟਾਂ ਵਾਲੇ ਆ। ਦੀਵਾਲੀ ਵੇਲੇ ਬੇਬੇ ਪੀਪਾ ਭਰਵਾ ਕੇ ਲਿਆਉਂਦੀ ਹੁੰਦੀ ਸੀ ਬਸ। ਇਹਨਾਂ ਨੂੰ ਇਹੀ ਬਰਦਾਸ਼ਤ ਨਹੀਂ ਹੋ ਰਿਹਾ ਕਿ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ, ਆਮ ਘਰਾਂ ਦੇ ਮੁੰਡੇ ਐ ਮੰਤਰੀ ਕਿਉਂ ਬਣ ਗਏ, ਐਮਐਲਏ ਕਿਉਂ ਬਣ ਗਏ। ਇੱਥੇ ਤਾਂ ਅਸੀਂ ਬਣਦੇ ਹੁੰਨੇ ਆ। ਉਹਨਾਂ ਕੋਲੇ ਉਹੀ ਦੋ ਤਿੰਨ ਪਜਾਮੀਆਂ ਨੇ। ਕਈਆਂ ਨੇ ਤਾਂ ਮੁੱਖ ਮੰਤਰੀ ਬਣਨ ਦੀ ਸਹੁੰ ਚੱਕਣ ਵਾਸਤੇ ਪਜਾਮੀਆਂ ਸਮਾ ਰੱਖੀਆਂ ਸੀ, ਪਰ ਲੋਕਾਂ ਨੇ ਨਹੀਂ ਚੁਕਾਈ। ਇਹ 'ਚ ਮੇਰਾ ਕੀ ਕਸੂਰ ਹੈ ਬਈ? ਸੋ ਇਸ ਕਰਕੇ ਮੈਂ ਕਹਿਣਾ ਕਿ ਇਹਨਾਂ ਦੀ ਬੁਖਲਾਹਟ ਜਿਹੜੀ ਹੈ ਉਹ ਇਹ ਹੈ ਕਿ ਆਮ ਘਰਾਂ ਦੇ ਲੋਕ ਕਿਉਂ ਅੱਗੇ ਆ ਗਏ। ਅਸੀਂ ਤਾਂ ਫਿਰ ਐਂ ਕਰਾਂਗੇ। ਕੇਜਰੀਵਾਲ ਵੀ ਆਮ ਘਰ ਤੋਂ ਹੈ। ਜੇ ਪੈਸੇ ਕਮਾਉਣੇ ਹੁੰਦੇ, ਕੇਜਰੀਵਾਲ ਆਈਆਰਐਸ ਅਫਸਰ ਹੈ, ਇਨਕਮ ਟੈਕਸ ਦਾ ਕਮਿਸ਼ਨਰ। ਉਹਦੀ ਘਰ ਵਾਲੀ ਵੀ ਆਈਆਰਐਸ ਅਫਸਰ ਹੈ, ਸੁਨੀਤਾ, ਇਨਕਮ ਟੈਕਸ ਦੀ ਕਮਿਸ਼ਨਰ। ਮੈਂ ਵੀ ਬਹੁਤ ਮਸ਼ਹੂਰ ਕਲਾਕਾਰ ਸੀ, ਮੈਂ ਕੋਈ ਮਤਲਬ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ। ਅਸੀਂ ਸਾਰਾ ਕੁਝ ਛੱਡ ਕੇ ਕਿਉਂ ਆ ਗਏ? ਇਹਨਾਂ ਦੀ ਗਾਲਾਂ ਖਾਣ ਵਾਸਤੇ ਆ ਗਏ ਜਾਂ ਇੱਥੇ ਪੈਸੇ ਕਮਾਉਣ ਆ ਗਏ?
ਉਹ ਪੈਸੇ ਕਮਾਉਣੇ ਹੁੰਦੇ, ਅਸੀਂ ਆਪਦੀ ਕਲਾ ਨਾਲ ਕਮਾ ਲੈਂਦੇ, ਅਸੀਂ ਆਪਦੀਆਂ ਨੌਕਰੀਆਂ ਤੋਂ ਕੇਜਰੀਵਾਲ ਕਮਾ ਲੈਂਦਾ। ਅਸੀਂ ਇਹਨਾਂ ਦੀ ਲੁੱਟ ਰੋਕਣ ਆਏ ਆ। ਆਹੀ ਦੁੱਖ ਹੈ ਕਿ ਆਪ ਤਾਂ ਇਹ ਕਮਾਉਂਦੇ ਨਹੀਂ, ਸਾਡੇ ਵਾਲੀ ਕਮਾਈ ਬੰਦ ਕਰਤੀ। ਆਹੀ ਪੰਗਾ ਇਹਨਾਂ ਨੂੰ ਬਸ।
Subscribe to One India channel and never miss an update.